ਇੰਨੀ ਦੂਰ ਮੈਂ ਨਹੀਂ ਖੜਦਾ।
ਇਹ MLA ਦੀ ਗੱਡੀ ਹੈ ਨਾ?
ਇੰਨੀ ਦੂਰ ਮੈਂ ਨਹੀਂ ਖੜਦਾ।
MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ।
ਇੰਨੀ ਦੂਰ ਮੈਂ
ਕਿਹੜੇ MLA ਸਾਹਿਬ ਦੀ ਗੱਡੀ ਹੈ?
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ।
ਕਿਹੜੇ MLA ਸਾਹਿਬ ਦੀ ਗੱਡੀ ਹੈ?
MLA ਜੀਵਨ ਜੋਤ ਦਾ ਹਸਬੈਂਡ ਆ ਮੈਂ।
ਕੋਈ ਗੱਲ ਨਹੀਂ।
MLA ਜੀਵਨ ਜੋਤ ਦਾ ਹਸਬੈਂਡ ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ? ਮੈਂ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਇਹ ਬਦਮਾਸ਼ੀ ਹੈ।
ਕਰੋ, ਕਰੋ।
ਜੋਤ ਦਾ ਹਸਬੈਂਡ ਆ।
ਨਹੀਂ, ਨਹੀਂ।
ਬਦਮਾਸ਼ੀ ਕਰਦਾ ਆ।
ਉਹ ਬੰਦਾ ਗਲਤ ਕਰਦਾ ਪਿਆ ਨਾ, ਉਹਦੀ ਨਹੀਂ ਸੁਣਦੇ ਪਏ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ MLA ਕੇ ਬਦਮਾਸ਼ੀ ਕਰਦੇ ਪਏ ਜੇ?
ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ।
ਕਾਹਦੀ ਬਦਮਾਸ਼ੀ ਕਰਦੇ ਬਸ।
ਤੁਸੀਂ ਬੋਲਦੇ ਕਿੱਦਾਂ ਪਏ ਹੋ? ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇਗਾ ਫਿਰ ਜੀ, ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ ਵੇਖੋ, ਤੁਸੀਂ ਹਾਲ ਕਰਦੇ ਕੀ ਪਏ ਹੋ?
ਖਲੋਤੇ ਰਹੋ। ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੋਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਰੋਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ। ਪਿੱਛੇ ਸਾਰਾ ਜਾਮ ਲੱਗਾ।
ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਲੱਗਾ, ਉਦੋਂ ਲੱਗਾ ਸੀ।
ਰੋਂਗ ਸਾਈਡ ਗਲਤ ਆਪਾਂ ਆ ਰਹੇ ਆ।
ਇੰਨਾ ਕੁ ਪਿੱਛੇ ਕਰਨ ਦੀ ਬਜਾਏ ਕੋਈ ਗੱਲ ਨਹੀਂ, ਇੱਥੇ ਰਹਿਣ ਦਿਓ, ਕੋਈ ਗੱਲ।
ਇੱਥੇ ਰਹਿਣੀਆਂ ਗੱਡੀਆਂ।